ਇਹਨਾਂ ਨੇ ਸਿੱਧੀਆਂ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਨੇ ਤੇ 12 ਬੋਰ ਦੇ ਖੋਖੇ। ਸਰਕਾਰ ਸਬੂਤ ਦਿਖਾਵੇ ਸਾਡੇ ਕਿਸਾਨਾਂ ਨੇ ਜੇ ਕਿਸੇ ਦੇ ਕੋਈ ਡਲੀ ਵੀ ਮਾਰੀ ਹੋਵੇ। ਕੋਈ ਇਹ ਨਾ ਸੋਚਿਓ ਕਿ ਸਦਾ ਦੀਵਾਲੀ ਸਾਧ ਕੀ ਚਾਰੋਂ ਪਹਿਰ ਬਸੰਤ, ਵੀ ਥਾਰਾ ਹੀ ਟਾਈਮ ਰਹਿਣਾ ਹੈ, ਸਦਾ ਦੀਵਾਲੀ ਥਾਰੀ ਨਹੀਂ ਰਹਿਣੀ ਹੈ। ਦੀਵਾਲੀ ਕਦੀ ਕਿਸੇ ਹੋਰ ਕੀ ਵੀ ਐ ਸਕਾ ਆ। ये ना सोच लियो भी हम ही इस देश के ऊपर रहना ਆ, हमने इस देश के ऊपर काबज होना ਆ। ਔਰ ਲੋਕ ਜਦ ਥਾਨੂੰ ਕੁਰਸੀਆਂ 'ਤੇ ਤਲਾ ਤਾਰਾਂਗੇ, ਫਿਰ ਥਾਰੇ ਤੇ ਗਿਣ ਗਿਣ ਕਾ ਬਦਲੇ ਵੀ ਲਏਂਗੇ। एक नौजवान इन्हें गोली मार का मार दिया, जिसका माँ बाप नहीं है, ਦਾਦੀ ਨੇ ਪਾਲਿਆ ਹੋਇਆ ਆ, ਦੋ ਭੈਣਾਂ ਆ। ਸ਼ਰਮ ਕਰੋ ਕੁਛ।
ਅਸੀਂ ਤਾਂ ਪ੍ਰੋਟੈਕਟ ਹੀ ਕਰਨਾ ਸੀ, ਇੱਥੇ ਬੈਠੇ ਰਹਾਂਗੇ, ਚਾਹੇ 2 ਸਾਲ ਲੱਗ ਜਾਣ, ਚਾਹੇ 4 ਸਾਲ ਲੱਗ ਜਾਣ। ਜੇ ਅੱਗੇ 13 ਮਹੀਨੇ ਲੱਗੇ ਨੇ, ਜੇ ਹੁਣ 3 ਸਾਲ ਵੀ ਲੱਗ ਜਾਣਗੇ ਤੇ ਕੋਈ ਚੱਕਰ ਨਹੀਂ, ਜੋ ਅਸੀਂ ਇੱਥੋਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ।
21 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਪਰ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਆ। ਮੌਤ ਦੀ ਵਜ੍ਹਾ ਬਣਦੀ ਆ ਹਰਿਆਣੇ ਵਾਲੇ ਪਾਸਿਓਂ ਚੱਲੀ ਗੋਲੀ, ਜੋ ਕਿ ਸਿੱਧੀ ਆ ਕੇ ਸਿਰ ਦੇ ਵਿੱਚ ਵੱਜਦੀ ਔਰ ਉਸੇ ਹੀ ਮੌਕੇ ਦੇ ਉੱਪਰ ਉਸ ਨੌਜਵਾਨ ਦੀ ਔਰ ਮਾਪਿਆਂ ਦੇ ਇਕਲੌਤੇ ਪੁੱਤ ਦੀ, ਦੋ ਭੈਣਾਂ ਦੇ ਇੱਕ ਭਰਾ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਅੱਜ ਕਿਸਾਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਜਿਹੜੇ ਕਾਲੇ ਝੰਡੇ ਲਗਾਏ ਗਏ ਨੇ ਗੱਡੀਆਂ ਘਰਾਂ ਦੇ ਉੱਪਰ ਔਰ ਨਾਲ ਹੀ ਜਿਹੜਾ ਅਰਥੀ ਫੂਕ ਮੁਜ਼ਾਹਰਾ ਉਹ ਕੇਂਦਰ ਸਰਕਾਰ ਦੇ ਵਿਰੁੱਧ ਆਪਣਾ ਰੋਸ ਮਾਰਚ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ Shambhu Border ਦੀ ਦਿਖਾ ਰਿਹਾ, ਜਿੱਥੇ ਕਿਸਾਨਾਂ ਦੇ ਵੱਲੋਂ ਕਾਲੀਆਂ ਝੰਡੀਆਂ ਹੱਥ ਦੇ ਵਿੱਚ ਫੜ ਕੇ, ਮੱਥੇ ਉੱਤੇ ਕਾਲੇ ਪਰਨੇ ਤੇ ਕਾਲੀ ਝੰਡੀਆਂ ਬੰਨ੍ਹ ਕੇ ਰੋਸ ਮੁਜ਼ਾਹਰਾ ਕੀਤਾ। ਜਿਸ ਤਰੀਕੇ ਦੇ ਨਾਲ ਲੋਕਤੰਤਰ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਕਰਨ ਦਾ ਘਾਣ ਕੀਤਾ ਗਿਆ, ਜਿਹੜਾ ਲੋਕਤੰਤਰ ਦੀ ਕਿਸਾਨ ਕਹਿ ਰਹੇ ਨੇ ਹੱਤਿਆ ਕੀਤੀ ਗਈ, ਉਸ ਦੇ ਰੋਸ ਵਜੋਂ ਕੇਂਦਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਕੁਝ ਕਿਸਾਨ ਖੜੇ ਨੇ। ਜਿਸ ਤਰੀਕੇ ਦੇ ਨਾਲ 21 ਫਰਵਰੀ ਨੂੰ ਜੋ ਮਾਹੌਲ ਬਣਿਆ, ਉਸ ਦੇ ਰੋਸ ਵਜੋਂ ਪੰਜਾਬ ਦੇ ਵਿੱਚ ਥਾਂ ਥਾਂ ਤੇ ਅਰਥੀ ਫੂਕ ਮੁਜ਼ਾਹਰੇ ਹੋ ਰਹੇ ਨੇ।
ਦੇਖੋ, ਇਹ ਜਿਹੜਾ ਉੱਥੇ ਇਹਨਾਂ ਨੇ ਕਰਿਆ, ਬਹੁਤ ਗਲਤ ਕਰਿਆ। ਇਹਨਾਂ ਨੇ ਸਿੱਧੀਆਂ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਨੇ ਤੇ 12 ਬੋਰ ਦੇ ਖੋਖੇ। ਸਾਡੇ ਕਿਸਾਨ ਸਬੂਤ ਹੈ, ਸਰਕਾਰ ਸਬੂਤ ਦਿਖਾਵੇ ਸਾਡੇ ਕਿਸਾਨਾਂ ਨੇ ਜੇ ਕਿਸੇ ਦੇ ਕੋਈ ਡਲੀ ਵੀ ਮਾਰੀ ਹੋਵੇ। ਸਰਕਾਰ ਕਹਿੰਦੀ ਹੈ ਇੱਕ ਕੋਈ ਉਧਰ ਡੀਐਸਪੀ ਜ਼ਖਮੀ ਹੋ ਗਿਆ, ਇਹਨਾਂ ਨੇ ਖੁਦ ਆਪਣੇ ਆਪ ਨੂੰ ਹੀ ਜ਼ਖਮੀ ਕਰਿਆ ਆ। ਹਮਾਰੇ ਕਿਸਾਨਾਂ ਨੂੰ ਤਾਂ ਵਹਾਂ ਤੱਕ ਜਾਣ ਵੀ ਨਹੀਂ ਦਿਆ ਗਿਆ ਹੈ और उन्होंने पहले ही रोक लिया। और इसके अंदर चाहे ये मिलिट्री फोर्स आ और चाहे आरएसएस के बंदे हैं, बिना वर्दी ਦੇ ਲੋਕਾਂ ਨੇ ਵਹਾਂ मैंने वीडियो में भी देखा ਆ ਵੀ ਉਹ ਗੋਲੀਆਂ ਚਲਾਈਆਂ। ਤੇ ਹਮ ਤਾਂ ਯਹੀ ਕਹਾਂਗੇ ਵੀ ਜੋ ਵੀ ਉਹ ਕੰਮ ਕਰਵਾ ਰਹੇ ਆ, ਕੋਈ ਇਹ ਨਾ ਸੋਚਿਓ ਕਿ ਸਦਾ ਦੀਵਾਲੀ ਸਾਧ ਕੀ ਚਾਰੋਂ ਪਹਿਰ ਬਸੰਤ, ਵੀ ਥਾਰਾ ਹੀ ਟਾਈਮ ਰਹਿਣਾ ਹੈ, ਸਦਾ ਦੀਵਾਲੀ ਥਾਰੀ ਨਹੀਂ ਰਹਿਣੀ ਹੈ। ਦੀਵਾਲੀ ਕਦੀ ਕਿਸੇ ਹੋਰ ਕੀ ਵੀ ਐ ਸਕਾ ਆ। ये ना सोच लियो भी हम ही इस देश के ऊपर रहना ਆ, हमने इस देश के ऊपर काबज होना ਆ। ਔਰ ਲੋਕ ਜਦ ਥਾਨੂੰ ਕੁਰਸੀਆਂ 'ਤੇ ਤਲਾ ਤਾਰਾਂਗੇ, ਫਿਰ ਥਾਰੇ ਤੇ ਗਿਣ ਗਿਣ ਕਾ ਬਦਲੇ ਵੀ ਲਏਂਗੇ। ਇਹ ਨਾ ਸੋਚ ਲਿਓ ਕਿ ਥਾਨੂੰ ਕੋਈ ਕੁਝ ਕਹਿਣੇ ਕਾ ਨਹੀਂ ਹੈ। ਔਰ ਬਦਲਾ ਤਾਂ ਮੈਂ ਤੁਹਾਨੂੰ ਇਹ ਵੀ लेकर दिखावांगे इनके पास ते। जरा आन दे इन्नू गांव के अंदर 2024 आ रहा आ, वही गोले मैंने इकट्ठे कर कर रख रखे हैं और वही वीडियो इकट्ठी कर कर रख रखी जिनमें थन्ने हमारे नौजवानों के 22 साल का मेरा एक नौजवान इन्हें गोली मार का मार दिया, जिसका माँ बाप नहीं है, दादी ने पालिया होया या दो भैणा या। शर्म करो कुछ, गोलियां चलाते हुए थम और यहाँ थाने कसर यहाँ भी नहीं थाने छोड़ी है। पर मैं तो यहाँ नौजवानों का धन्यवाद करूँगा जिन्होंने अपने आगुओं की बात मन्नी है। वहाँ पता नहीं किस तरह यो हादसा बीत गया। मैं तो कहूँ हे परमात्मा ऐसा कोई अग्गा हादसा ना बीता और हमारे सारे जो किसान आ, सारे नौजवान आ, सारे अपने अपने घरां इस अंदोलन नूं जित का जहां पहला भी अपन ने 750 जाना गवाइयां आ, ये फेर ना मैं दोबारा फेर कदी मेरे किसी किसान का नुकसान हुआ, मैं सब नूं हथ जोड़ का बेनती करूंगा, आपने अपनी हर जथेबंदी का कहना मनना आ और बिल्कुल शांतिपूर्ण आंदोलन लड़ना आ। सरकार बिठावा मानू यहाँ जितने दिन बिठावा कोई दिक्कत नहीं है, जितने दिन यहाँ बिठावागी सरकार तड़ा जाएगी और हमारा आंदोलन ऊपर जाएगा। अगर सरकार ने यहाँ बिठाएगा यो जून कहीं अपनी गल में पै लिया, अबला तो लिया पै, यो जून थारे पा सदा वास्ता निकलता अज थानू कह रहा हूँ। पर नौजवानों जाबते में रहेगा अपन ने काम करना है, शांतिपूर्ण लड़ाई लड़नी है, किसी का डला नहीं मारना, किसी का डंडा नहीं मारना। परा ते चाहे ने गोली चलावा, डंडा चलावा, वाटर कैनन चलावा, आपा सारी पहला थारे आगू किसान आगू अग्गा होगा उस चीज नूं सहांगे। अगर थारे किसान आगू मर गए, उन्हें गोलियां गल मार दिए, फिर थारी बारी आ। इससे पहला अगर किसान आगू वहां खड़े हैं, थाने किसी ने भी अग्गा नहीं आना है। मानू पहला थारी लोड़ आ, इस आंदोलन तो हम और 4 दिन ठहर कर भी जीत लेंगे, कोई दिक्कत नहीं है। पर नहीं मेरी बेनतियां कबूल करियो।
ਤਾਂ ਕਿਸਾਨ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਜਿਹੜਾ ਪ੍ਰਦਰਸ਼ਨ ਆ ਉਹ ਜਾਰੀ ਰਹੇਗਾ। ਹੋਰ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਖੜੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਜੋ 21 ਤਰੀਕ ਨੂੰ ਜੋ ਕੁਝ ਹੋਇਆ, ਉਸ ਤੋਂ ਬਾਅਦ ਹੁਣ ਅੱਗੇ ਜਿਹੜੀ ਰੂਪਰੇਖਾ ਉਹ ਅੱਗੇ ਮੋਰਚੇ ਦੀ ਕਿਸ ਤਰੀਕੇ ਨਾਲ ਰਹਿਣੀ ਆ?
ਦੇਖੋ, ਮੋਰਚਾ ਤਾਂ ਚੜ੍ਹਦੀ ਕਲਾ ਵਿੱਚ ਆ, ਹੁਣ ਤੱਕ ਮੋਰਚਾ ਚੜ੍ਹਦੀ ਕਲਾ ਵਿੱਚ ਆ, ਪਰ ਅਸੀਂ ਹੁਣ ਸੋਗ ਸਭਾ ਮਨਾ ਰਹੇ ਹਾਂ। ਸਾਡੇ ਜੋ ਨੌਜਵਾਨ ਸ਼ੁਭਦੀਪ ਸਿੰਘ ਸ਼ਹੀਦ ਹੋਇਆ, ਉਹਦੀ ਅੱਜ ਸੋਗ ਸਭਾ ਵਿੱਚ ਸਾਨੇ ਪ੍ਰੋਗਰਾਮ ਦਿੱਤੇ ਆ ਕਿ ਕਾਲੇ ਝੰਡੇ ਤੇ ਕਾਲੀਆਂ ਪਗੜੀਆਂ ਬੰਨ੍ਹ ਕੇ ਸਾਰੇ ਪਿੰਡਾਂ ਵਿੱਚ ਸੰਦੇਸ਼ ਦਿੱਤੇ ਆ ਤੇ ਅਸੀਂ ਪੁਤਲਾ ਵੀ ਫੂਕਣ ਜਾ ਰਹੇ ਹਾਂ ਇਹ ਜ਼ਾਲਮ ਸਰਕਾਰ ਦਾ। ਤੁਸੀਂ ਸੁਣਿਆ ਹੋਣਾ ਹਰਿਆਣੇ ਦੇ ਵਿੱਚ ਕਿਸਾਨਾਂ ਦੇ ਉੱਤੇ NSA ਲਾਤਾ। NSA ਦੇਖੋ ਕਿਹਨਾਂ ਤੇ ਲੱਗਦਾ ਹੋਣਾ,
ਨਹੀਂ, ਪਰ ਉਹ ਵਾਪਸ ਲੈ ਲਈ। ਉਹ ਜਿਹੜੀ ਪਹਿਲਾਂ ਗੱਲ ਕੀਤੀ ਸੀ ਉਹ ਹੁਣ ਜਿਹੜੀ ਹਰਿਆਣਾ ਸਰਕਾਰ, ਪੰਜਾਬ ਕਹਿ ਲਈਏ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੋ ਪਹਿਲਾਂ ਨੋਟੀਫਿਕੇਸ਼ਨ ਕਿਹਾ ਗਿਆ ਸੀ ਇੱਕ, ਉਹ ਵਾਪਸ ਲੈ ਲਿਆ ਗਿਆ, ਹੁਣ NSA ਨਹੀਂ ਲੱਗੇਗਾ।
ਵਾਪਸ ਲੈਤਾ। ਉਹ ਬਿਨਾਂ ਸਮਝੇ ਸੱਚੇ ਕਿਵੇਂ ਲੱਗਿਆ? ਜਿਹੜੇ ਅਫਸਰ ਨੇ ਬਿਨਾਂ ਗੱਲ ਤੋਂ NSA ਲਾਤਾ, ਉਹ ਤੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਵੀ SP ਨੇ, DSP ਨੇ ਇਹ ਲਾਗੂ ਕੀਤਾ, ਉਹ ਤੇ ਵੀ ਕਾਰਵਾਈ ਬਣਦੀ ਆ ਨਾ ਕਰਦੀ। ਤੇ ਇੱਕ ਤੁਹਾਨੂੰ ਹੋਰ ਦੱਸਾਂ, ਸਾਡੇ ਘਰਾਂ ਦੇ ਵਿੱਚ ਕੱਲ ਰੇਡਾਂ ਮਾਰੀਆਂ ਪੁਲਿਸ ਨੇ, ਜੋ ਸਾਡੇ ਪਰਿਵਾਰਾਂ ਨੂੰ ਉਹਨਾਂ ਦੀ ਆਵਾਜ਼ ਵੀ ਨਹੀਂ ਸਮਝ ਆ ਰਹੀ ਸੀਗੀ ਵੀ ਉਹ ਕੀ ਬੋਲ ਰਹੇ ਆ। ਪਤਾ ਨਹੀਂ ਕਿੱਥੋਂ ਦੇ ਲੋਕ ਨੇ ਉਹ, ਕੀ ਭਾਸ਼ਾ ਦੇ ਲੋਕ।
ਕਿਹੜੇ ਜਗ੍ਹਾ, ਕਿਹੜੇ ਏਰੀਏ 'ਚ?
ਇਹ ਅੰਬਾਲੇ ਏਰੀਏ 'ਚ ਸਾਰੇ ਘਰੋਂ ਘਰੀ ਸਾਰੇ ਲੀਡਰਾਂ ਦੇ ਘਰੇ ਜਾ ਕੇ ਆਏ ਆ ਉਹ, ਤੇ 50 ਤੋਂ 60 ਬੰਦੇ ਇੱਕ ਪਾਰਟ ਦੇ, ਉਹਨਾਂ 'ਚ ਪੰਜ ਚਾਰ ਮਹਿਲਾ ਕਰਮੀ ਸੀਗੇ, ਬਾਕੀ ਉਹ ਉਹਨਾਂ ਦੀ ਭਾਸ਼ਾ ਵੀ ਨਹੀਂ ਸਮਝ ਆ ਰਹੀ ਸੀ। ਸਾਨੂੰ ਤਾਂ ਐਂ ਲੱਗਦਾ ਵੀ ਇਹ RSS ਦੇ ਗੁੰਡਿਆਂ ਨੂੰ ਸਾਡੇ ਘਰ ਦਿਖਾਏ ਜਾਣੇ ਨੇ, ਉਹਨਾਂ ਤੋਂ ਫਿਰ ਉੱਥੇ ਜਾ ਕੇ ਲੜਾਈ ਪਾਉਣੀ ਆ ਉਹਨਾਂ ਨੂੰ, ਉਹਨਾਂ ਤੋਂ ਲੁੱਟ ਖੋਹਾਂ ਕਰਵਾਉਣੀਆਂ ਨੇ ਇਹ BJP ਸਰਕਾਰ ਨੇ, ਇਹ ਸਾਨੂੰ ਇਹ ਲੱਗਦਾ।
ਤਾਂ ਕਿਸਾਨਾਂ ਦੇ ਮਨ ਦੇ ਵਿੱਚ ਖਦਸ਼ਾ ਵੀ ਹੈ, ਰੋਸ ਵੀ ਹੈ। ਹੋਰ ਵੀ ਇੱਥੇ ਜਿਹੜੇ ਕਿਸਾਨ ਖੜੇ ਨੇ, ਗੱਲਬਾਤ ਕਰਾਂਗੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਜੀ। ਹਾਂਜੀ, ਜ਼ਿਲ੍ਹਾ।
ਕਿਵੇਂ ਦਾ ਜੋ ਕੁਝ ਬਾਰਡਰ ਦੇ ਉੱਪਰ ਵਾਪਰਿਆ, ਜਿਸ ਤਰੀਕੇ ਦੇ ਨਾਲ ਪ੍ਰੋਟੈਸਟ ਹੋ ਰਿਹਾ ਸੀਗਾ ਪੂਰੇ ਪੰਜਾਬ ਭਰ ਦੇ ਵਿੱਚ, ਕਿਸ ਤਰੀਕੇ ਦੇ ਲੋਕ ਕੀ ਕਹਿ ਰਹੇ ਨੇ?
ਬਹੁਤ ਇਹਨਾਂ ਨੂੰ ਨਿੰਦਣਯੋਗ ਹੈ, ਬਹੁਤ ਨਿੰਦਿਆ ਹੋਈ ਹੈ ਇਹਦੀ, ਇੱਧਰ ਵੀ ਹੋਈ ਹੈ, ਵਰਲਡ 'ਚ ਨਿੰਦਿਆ ਹੋਈ ਹੈ ਕਿ ਜਾਂ ਤਾਂ ਅਸੀਂ ਆਪਦੀ ਸ਼ਾਂਤਮਈ ਢੰਗ ਨਾਲ ਗਏ ਹਾਂ। ਅੱਗੇ ਵੀ 13 ਮਹੀਨੇ ਦਿੱਲੀ 'ਚ ਅਸੀਂ ਲਾਏ ਨੇ, ਹੁਣ ਵੀ ਅਸੀਂ ਆਪਦੇ ਉਸੇ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸਾਂ, ਜਿਹੜਾ ਕਿ ਸਾਨੂੰ ਰਸਤੇ ਦੇ ਵਿੱਚ ਤੁਸੀਂ ਦੇਖ ਕੇ ਆਏ ਜੇ ਵੀ ਰੋਡ ਦੇ ਉੱਤੇ ਦੀਵਾਰਾਂ ਕੀਤੀਆਂ ਗਈਆਂ ਨੇ, ਪੱਥਰ ਸਿੱਟੇ ਗਏ ਨੇ, ਕੰਟੇਨਰ ਨੇ ਜਿਹੜੇ ਮਿੱਟੀ ਨਾਲ ਭਰ ਕੇ ਸਾਡੇ ਨਾਲ ਬਹੁਤ ਬੁਰਾ ਮਾੜਾ ਸਲੂਕ ਕੀਤਾ ਜਾਂਦਾ ਹੈ। ਆਪਣਾ ਸ਼ੁਭਕਰਨ ਸਿੰਘ ਜਿਹੜਾ ਖਨੌਰੀ ਤੋਂ ਫਾਇਰ ਮਾਰ ਕੇ ਉਸ ਮੁੰਡੇ ਦਾ ਇਹਨਾਂ ਨੇ ਕਤਲ ਕੀਤਾ ਹੈ। ਜੋ ਬਣਦੀ ਹੈ ਕਾਨੂੰਨੀ ਕਾਰਵਾਈ, ਜਿਨ੍ਹਾਂ ਨੇ ਇਹ ਕੰਮ ਕਰਾਇਆ ਹੈ ਉਹਨਾਂ ਨੂੰ ਇਹ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜੋ ਸਾਡਾ ਹੱਕ ਬਣਦਾ ਹੈ, ਜੋ ਇਹਨੇ ਸਾਡੇ ਨਾਲ ਵਾਅਦੇ ਕੀਤੇ ਨੇ, ਸਾਡੇ ਵਾਅਦੇ ਪੂਰੇ ਕੀਤੇ ਜਾਣ। ਜੇ ਨਹੀਂ ਕਰਨਗੇ ਤੇ ਅਸੀਂ ਤਾਂ ਪ੍ਰੋਟੈਕਟ ਹੀ ਕਰਨਾ, ਅਸੀਂ ਇੱਥੇ ਬੈਠੇ ਰਹਾਂਗੇ, ਚਾਹੇ 2 ਸਾਲ ਲੱਗ ਜਾਣ, ਚਾਹੇ 4 ਸਾਲ ਲੱਗ ਜਾਣ। ਜੇ ਅੱਗੇ 13 ਮਹੀਨੇ ਲੱਗੇ ਨੇ, ਜੇ ਹੁਣ 3 ਸਾਲ ਵੀ ਲੱਗ ਜਾਣਗੇ ਤੇ ਕੋਈ ਚੱਕਰ ਨਹੀਂ, ਜੋ ਅਸੀਂ ਇੱਥੋਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ।
ਤਾਂ ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਆ। ਕਿਸਾਨ ਕਹਿ ਰਹੇ ਨੇ ਕਿ ਸਾਡਾ ਪ੍ਰਦਰਸ਼ਨ ਉਸੇ ਤਰੀਕੇ ਦੇ ਨਾਲ ਸ਼ਾਂਤਮਈ ਢੰਗ ਨਾਲ ਅੱਗੇ ਵਧੇਗਾ, ਜਾਰੀ ਰਹੇਗਾ, ਭਾਵੇਂ ਕਿੰਨਾ ਹੀ ਸਮਾਂ ਇੱਥੇ ਕਿਉਂ ਲੱਗ ਜਾਵੇ, ਪਰ ਜਦ ਤੱਕ ਇਹ ਕਹਿ ਰਹੇ ਨੇ ਕਿਸਾਨ ਕਿ ਜੋ ਸਾਡੀਆਂ ਮੰਗਾਂ ਨੇ, ਜਿਸ ਦੇ ਚੱਲਦੇ ਅਸੀਂ ਇੱਥੇ ਸੜਕ ਦੇ ਉੱਪਰ ਬੈਠੇ ਹੋਏ ਹਾਂ, ਜਦ ਤੱਕ ਉਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਸਾਡਾ ਪ੍ਰਦਰਸ਼ਨ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਬਾਰਡਰਾਂ ਦੇ ਉੱਪਰ ਜਾਰੀ ਰਹੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਭੁਪਜੀਤ ਸਿੰਘ, Dainik Savera, Shambhu Border.